ਕਰਿਓ, ਮੈਂ ਇੱਕ ਵਾਰੀ ਡਾਕਟਰ ਕਸ਼ਮੀਰ ਸਿੰਘ ਦਾ ਰੁਖ ਕਰ ਲਵਾਂ। ਡਾਕਟਰ ਸਾਹਿਬ, ਜੋ ਸਿਆਲੀ ਸਾਹਿਬ ਕਹਿ ਰਹੇ ਨੇ ਤਾਂ ਡਿਬੇਟ ਪੂਰੇ ਹੋਰ ਪਾਸੇ ਘੁੰਮ ਗਈ। ਇਹ ਤਾਂ ਗੱਲ ਹੋ ਗਈ ਕਿ ਕੋਈ ਐਕਸ਼ਨ ਹੋਇਆ ਹੀ ਨਹੀਂ, ਐਕਸ਼ਨ ਬਸ ਮੈਨੇਜਰ ਦੇ ਉੱਤੇ ਹੋਇਆ ਸੀ। ਥੋੜ੍ਹਾ ਜਿਹਾ ਸਮਝਾ ਸਕਦੇ ਹੋ ਕਿ ਸਕੱਤਰ ਨੂੰ ਅਹੁਦੇ ਤੇ ਰੱਖਣਾ ਜਾਂ ਫਿਰ ਉਹਦੀਆਂ ਪਾਵਰਸ ਨੂੰ ਘੱਟ ਕਰ ਦੇਣਾ, ਕੀ ਐਗਜ਼ੈਕਟਲੀ ਕੀ ਸਮਝਿਆ ਜਾਵੇ ਇਸ ਨੂੰ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲ ਵਿੱਚ ਕੀ ਆ ਕਿ ਨੈਤਿਕ ਤੌਰ ਤੇ ਤਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਵੀ ਮੈਨੂੰ ਲੱਗਦਾ ਕਿ ਇਸ ਅਹੁਦੇ ਤੋਂ ਰਿਜ਼ਾਈਨ ਦੇ ਦੇਣਾ ਚਾਹੀਦਾ।
ਹੂੰ
ਦੂਸਰੀ ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਜਿਵੇਂ ਛੋਟੀਆਂ-ਛੋਟੀਆਂ ਗੱਲਾਂ ਤੇ ਐਕਸ਼ਨ ਲੈਂਦੇ ਨੇ, ਉਹਨਾਂ ਨੂੰ ਖੁਦ ਇਸ ਮਸਲੇ ਦੇ ਵਿੱਚ ਸਾਰਿਆਂ ਨੂੰ ਇੱਥੇ ਤਲਬ ਕਰਕੇ ਕਹਿਣਾ ਚਾਹੀਦਾ ਸੀ, ਇੱਥੇ ਸਾਰੇ ਫੈਕਟ ਮੇਰੇ ਅੱਗੇ ਲਿਆ ਕੇ ਰੱਖੋ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮਸਲੇ ਨੇ ਉਹ ਪੁਲਿਸ ਦੇ ਕੋਲ ਨਹੀਂ ਜਾਣੇ ਚਾਹੀਦੇ, ਇਹਦੇ ਨਾਲ ਸਰਕਾਰ ਦੀ ਦਖਲਅੰਦਾਜ਼ੀ ਸੰਸਥਾ ਦੇ ਵਿੱਚ ਵੱਧਦੀ ਆ।
ਜੀ। ਹੂੰ ਹੂੰ
ਹੁਣ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਐਫ ਆਈ ਆਰ ਦਰਜ ਕਰਾ ਰਹੀ ਆ, ਤਾਂ ਜਦੋਂ ਪੰਜਾਬ ਸਰਕਾਰ ਦੇ ਜਿਹੜੇ ਪੁਲਿਸ ਮੁਲਾਜ਼ਮ ਨੇ ਇਹਨਾਂ ਦੇ ਕੋਲੋਂ ਰਿਕਾਰਡ ਮੰਗਣਗੇ ਤੇ ਉਹ ਸੰਸਥਾ ਦੇ ਵਿੱਚ ਦਖਲਅੰਦਾਜ਼ੀ ਨਹੀਂ ਹੋਏਗੀ।
ਹੂੰ
ਨੰਬਰ ਇੱਕ ਗੱਲ। ਨੰਬਰ ਦੋ ਗੱਲ ਕਿ ਉਹਨਾਂ ਦੇ ਕੋਲੋਂ ਜਿਹੜੇ ਸੈਕਸ਼ਨ ਦੇ ਅੰਦਰ ਸੈਕਸ਼ਨ ਪਚਾਸੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹਦੇ ਅਧੀਨ Gurdwara Amb Sahib ਆਉਂਦਾ,
ਜੀ,
ਉਹਦੀਆਂ ਪਾਵਰਾਂ ਸਕੱਤਰ ਸਾਹਿਬ ਤੋਂ ਘੱਟ ਕਰਾ ਲਈਆਂ ਨੇ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੁਣ ਤੱਕ ਰਹੀ ਆ ਉਹ ਰਹੀ ਆ ਕਿ ਇਹ ਲੰਮਾ ਸਮਾਂ ਜਦ ਤੱਕ ਉਹ ਮਸਲਾ ਇਹਨਾਂ ਦੀ ਗਲੇ ਦੀ ਹੱਡੀ ਨਹੀਂ ਬਣ ਜਾਂਦਾ, ਉਹ ਮਸਲੇ ਦੇ ਵਿੱਚ ਇਹ ਚੰਗੀ ਤਰ੍ਹਾਂ ਉਲਝ ਨਹੀਂ ਜਾਂਦੇ, ਇਹ ਉਹਨਾਂ ਲੰਮਾ ਸਮਾਂ ਉਸ ਮਸਲੇ ਤੇ ਮਿੱਟੀ ਪਾਉਂਦੇ ਰਹਿੰਦੇ ਨੇ।
ਜੀ, ਹੂੰ ਹੂੰ
ਤੀਸਰੀ ਗੱਲ, ਕੋਈ ਵੀ ਜਦੋਂ ਐਵੇਂ ਦਾ ਮੁੱਦਾ ਸਾਹਮਣੇ ਆਉਂਦਾ ਵਾ, ਕੋਈ ਵੀ ਮੁੱਦਾ, ਚਾਹੇ ਤਿੰਨ ਸੌ ਅਠਾਈ ਸਰੂਪਾਂ ਦਾ, ਚਾਹੇ ਉੱਥੇ ਜਿਹੜਾ ਗੁਰੂ ਰਾਮਦਾਸ ਜੀ ਦੇ ਲੰਗਰ ਦੇ ਵਿੱਚ ਝੂਠ ਘਟਾਲਾ ਹੋਇਆ, ਚਾਹੇ ਹੋਰ ਜਿੰਨੇ ਵੀ ਮਸਲੇ ਇਹਨਾਂ ਮਸਲਿਆਂ ਦੇ ਵਿੱਚ ਆਉਂਦੇ ਨੇ, ਕਦੀ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕਿਸੇ ਬੰਦੇ ਦੀ ਤੁਸੀਂ ਗੌਰਵ ਜੀ ਸਟੇਟਮੈਂਟ ਸੁਣੀ ਹੋਵੇ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਓ?
ਜੀ, ਹੂੰ
ਕਿਉਂ ਨਹੀਂ ਅਜੇ ਤੱਕ ਇਸ ਗੱਲ ਦੀ? ਇਹ ਤਾਂ ਦੋ ਹਰਫੀ ਪੜਤਾਲੀ ਆ ਗੱਲ ਆ ਕਿ ਸਕੱਤਰ Pratap Singh ਜੀ ਨੂੰ ਸੱਦ ਕੇ ਪੁੱਛਿਆ ਜਾਂਦਾ ਕਿ ਸਕੱਤਰ ਸਾਹਿਬ ਇਹ ਤੁਹਾਡੇ ਦਸਤਖਤ ਅਸਲੀ ਨੇ ਜਾਂ ਨਕਲੀ ਨੇ, ਕੀ ਤੁਹਾਡੇ ਵੱਲੋਂ ਇਹ ਚਿੱਠੀ ਇਸ਼ੂ ਕੀਤੀ ਗਈ ਜਾਂ ਨਹੀਂ ਕੀਤੀ ਗਈ, ਜੇ ਕੀਤੀ ਗਈ ਤਾਂ ਕਿਹਦੇ ਕਹਿਣ ਤੇ ਕੀਤੀ ਗਈ?
ਜੀ ਹੂੰ ਹੂੰ
ਇਹ ਤਾਂ ਦਸਾਂ ਮਿੰਟਾਂ ਦੀ ਪੜਤਾਲ ਆ।
ਠੀਕ ਹੈ, ਹੂੰ
ਜਿਹੜੀ ਲੈਟਰ ਆ ਉਹਨੂੰ ਜਸਟੀਫਾਈ ਕਰਾਉਣਾ ਸਕੱਤਰ Pratap Singh ਜੀ ਕੋਲੋਂ, ਔਰ ਦਫ਼ਤਰ ਦੇ ਵਿੱਚ ਹੀ ਸਾਰਾ ਰਿਕਾਰਡ ਆ, ਉਹਨੂੰ ਨੰਬਰ ਲੱਗਿਆ ਹੋਇਆ ਬਕਾਇਦਾ।
ਦੇਖੋ ਜੀ, ਉਹ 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 ਤੇ ਕੰਪਲੇਂਟ ਹੀ Pratap Singh ਵੱਲੋਂ ਆ ਕਿ ਮੇਰੇ ਦਸਤਖਤ ਨਹੀਂ ਗਏ, ਉਹ ਕੰਪਲੇਂਟ ਹੀ Pratap Singh ਵੱਲੋਂ ਜਿਹੜੀ ਉਹ ਕੀਤੀ ਗਈ ਆ। ਹੁਣ ਕੋਈ ਕਿਸੇ ਦੇ ਜਾਲੀ ਸਾਈਨ ਕਰਕੇ ਤੇ ਹੋਰ ਕਿਵੇਂ ਪੁੱਛਣਾ, ਉਹ ਕੰਪਲੇਂਟ ਹੀ ਉਹ
ਹੂੰ
ਤੁਸੀਂ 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 ਦੂਸਰੀ ਗੱਲ ਕਿ ਜਦੋਂ ਇਹ ਇਹ ਗੱਲ ਕਿਉਂ ਸ਼ੰਕੇ ਦੇ ਸਾਡੀ ਸਾਡੀ ਇੰਨੀ ਮਹਾਨ ਸੰਸਥਾ ਵਾ
ਕਰਦੇ, ਉਹਨਾਂ ਦੀ ਕੰਪਲੇਂਟ ਤੇ ਐਫ ਆਈ ਆਰ ਦਰਜ ਹੋ ਗਈ ਆ।
ਜੀ,
ਉਹਦੇ ਤੇ ਬਾਰ-ਬਾਰ ਸਵਾਲੀਆ ਕਿਉਂ ਚਿੰਨ੍ਹ ਲੱਗਦਾ ਵਾ? ਕਿਉਂ ਲੱਗਦਾ ਕਿ ਜਦੋਂ ਪਿੱਛੇ ਜੇ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਡੇ ਅਹੁਦੇਦਾਰ ਦੀ ਜਿਹੜੀ ਆ ਉਹ ਵੀਡੀਓ ਵਾਇਰਲ ਹੋਈ ਆ ਜਿਹਦੇ ਵਿੱਚ ਉਹ ਮੁੱਖ ਦੋਸ਼ੀ ਕਮਲਜੀਤ ਸਿੰਘ ਨੂੰ ਕਿਹਾ ਜਾ ਰਿਹਾ ਵੀ ਤੂੰ ਸਾਰੇ ਦੋਸ਼ ਆਪਣੇ ਸਿਰ ਤੇ ਲੈ ਲਾ, ਸਾਡੀ ਸਾਰੀ ਗੱਲਬਾਤ ਸੈਟਿੰਗ ਹੋ ਗਈ ਆ, ਅਸੀਂ ਉਹ ਸਾਰੇ ਮੁੜ ਕੇ ਸੈਟਲਮੈਂਟ ਕਰ ਦੇਣੇ ਆ।
ਜੀ, ਹੂੰ ਹੂੰ ਜੀ।
ਇਸੇ ਤਰ੍ਹਾਂ ਵੀ ਪਹਿਲਾਂ ਵੀ ਇੱਕ ਮੁੱਖ ਸਕੱਤਰ ਸਾਹਿਬ ਜਿਹੜਾ ਕਿ ਇਹ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ ਜਿਨ੍ਹਾਂ ਦੀ ਇਨਵੋਲਵਮੈਂਟ ਦੱਸੀ ਜਾਂਦੀ ਆ, ਉਹਨਾਂ ਨੂੰ ਸਾਰੇ ਬੈਨੀਫਿਟ ਦੇ ਕੇ ਉਹਨਾਂ ਤੋਂ ਰਿਜ਼ਾਈਨ ਲੈ ਕੇ ਚੁੱਪ ਕਰਕੇ ਵਿਦੇਸ਼ ਭੇਜ ਦਿੱਤਾ ਗਿਆ।
ਹੂੰ ਹੂੰ
ਤਾਂ ਕੋਈ ਵੀ ਛੇ ਮਹੀਨੇ ਇਹ ਗੱਲ ਚੱਲਦੀ ਰਹੀ ਆ। ਇਹ ਸਤਿਕਾਰਯੋਗ ਮੇਰੇ ਭਾਜੀ ਸਿਆਲੀ ਸਾਹਿਬ ਆਪ ਦੱਸ ਰਹੇ ਨੇ ਕਿ ਛੇ ਮਹੀਨਿਆਂ ਤੋਂ ਉੱਥੇ ਜਿਹੜੇ ਨੇ ਜਾਂ ਉੱਥੇ ਉਹ ਜਿਹੜੇ ਬਜ਼ੁਰਗਾਂ ਦੀ ਤੁਸੀਂ ਬਾਈਟ ਦਿੱਤੀ ਆ, ਦੱਸ ਰਹੇ ਨੇ ਕਿ ਉੱਥੇ ਜਿਹੜੇ ਏਜੰਟ ਜਾ ਕੇ ਪ੍ਰੈਸ਼ਰ ਬਿਲਟ ਕਰ ਰਹੇ ਨੇ ਵੀ ਜੇ ਤਾਂ ਤੁਸੀਂ ਜ਼ਮੀਨ ਲੈਣੀ ਆ ਠੀਕ ਆ, ਜੇ ਤੁਸੀਂ ਜ਼ਮੀਨ ਨਹੀਂ ਲੈਣੀ ਤਾਂ ਪ੍ਰਾਪਰਟੀ ਡੀਲਰ ਉਹਨਾਂ ਨੂੰ ਕਹਿ ਰਹੇ ਨੇ ਕਿ ਮੈਨੇਜਰ ਸਾਹਿਬ ਨੇ ਜ਼ਮੀਨ ਸਾਨੂੰ ਵੇਚ ਦੇਣੀ ਆ।
ਠੀਕ ਹੈ, ਠੀਕ ਹੈ। ਮਤਲਬ ਤੁਸੀਂ ਇੱਕ ਜੀ ਹੂੰ
ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਨੈਤਿਕ ਤੌਰ ਤੇ ਸਕੱਤਰ ਸਾਹਿਬ ਨੂੰ, ਜਿਨ੍ਹਾਂ ਦੇ ਅਧੀਨ ਇਹ ਸੈਕਸ਼ਨ ਆਉਂਦਾ ਪਚਾਸੀ ਗੁਰਦੁਆਰਿਆਂ ਦਾ, ਔਰ ਸ਼੍ਰੋਮਣੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਨੂੰ ਨੈਤਿਕ ਤੌਰ ਤੇ ਇਸ ਗੱਲ ਤੇ ਮੈਨੂੰ ਲੱਗਦਾ ਰਿਜ਼ਾਈਨ ਦੇਣਾ ਚਾਹੀਦਾ, ਜਿਹੜੀ ਉਹਨਾਂ ਨੇ ਗੱਲ ਥੋੜੇ ਦਿਨ ਪਹਿਲਾਂ ਹੀ ਕਹੀ ਸੀ ਕਿ ਪੰਦਰਾਂ ਵੀਹ ਘੁਟਾਲੇ ਹੁੰਦੇ ਆ।
ਹੂੰ ਜੀ
ਤੁਸੀਂ ਪਿੱਛੇ ਜੇ ਭਾਈ ਰਣਜੀਤ ਸਿੰਘ ਹੋਣੀ ਜਿਹੜੇ ਸਾਬਕਾ
ਦੇਖੋ ਜੀ, ਸਬ ਕਮੇਟੀ ਬਣ ਗਈ,
ਹੂੰ ਠੀਕ
ਜਥੇਦਾਰ ਸਾਹਿਬ, ਉਹਨਾਂ ਦੀ ਡਿਬੇਟ
ਸਬ ਕਮੇਟੀ ਬਣ ਗਈ,
ਠੀਕ ਹੈ,
ਸੁਣੀ ਹੋਣੀ ਆ,
ਪੁਲਿਸ ਨੇ ਐਫ I R
ਥੋੜਾ ਜਿਹਾ ਵੇਟ ਕਰਿਓ। ਠੀਕ ਹੈ
ਉਹਦੇ
ਦਰਜ
ਡਾਕਟਰ ਸਾਹਿਬ, ਤੁਹਾਡੀ ਗੱਲ ਆ ਗਈ।
ਉਹਦੇ ਵਿੱਚ
ਕਰ ਦਿੱਤੀ ਤੇ ਪ੍ਰਧਾਨ
ਮੈਂ ਮੈਂ ਸਾਰਿਆਂ ਨੂੰ ਇੱਕ ਵਾਰੀ ਐਡ ਕਰ
ਉਹਦੇ
ਸ਼੍ਰੋਮਣੀ ਕਮੇਟੀ
ਲਵਾਂ।
ਉਹਦੇ
ਕਿਉਂ ਤੁਸੀਂ ਤਰਕ ਕੋਈ ਤਰਕ ਦੀ ਗੱਲ ਕਰੀਏ,
ਬੇਸਿਕਲੀ ਮੈਂ ਤੁਹਾਡੀ ਗੱਲ ਤੋਂ ਇਹ ਸਮਝ ਪਾਇਆ ਤੁਸੀਂ ਇਹ ਕਹਿ
ਗੌਰਵ ਸਾਹਿਬ
ਸ਼੍ਰੋਮਣੀ ਕਮੇਟੀ ਪ੍ਰਧਾਨ ਕਿਉਂ ਅਸਤੀਫਾ ਦੇ ਦੇ?
ਰਹੇ ਹੋ ਜੀ,
ਗੌਰਵ ਸਾਹਿਬ ਉਹਦੇ ਵਿੱਚ ਉਹਨਾਂ ਨੇ ਇੱਕ
ਜਦੋਂ ਤੱਕ ਕੋਈ ਦੋਸ਼ੀ, ਪੁਲਿਸ
ਇੱਕ ਇੱਕ ਕਰਕੇ ਸਿਆਲੀ ਸਾਹਿਬ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ
ਪੁਲਿਸ
ਮੈਂ ਤੁਹਾਡੇ ਕੋਲ ਆ ਰਿਹਾ, ਫਿਰ ਸਮਝ ਨਹੀਂ
ਕਮੇਟੀ ਦੇ ਇੱਕ ਘੁਟਾਲੇ ਦੀ
ਇਨਵੈਸਟੀਗੇਸ਼ਨ ਕਰ ਰਹੀ ਆ,
ਆਏਗਾ ਲੋਕਾਂ ਨੂੰ,
ਨਹੀਂ,
ਜਦੋਂ ਦੋਸ਼ੀ ਬਣਾ ਲਏ ਫਿਰ
ਆਪਾਂ ਸਾਰੇ ਬੋਲਾਂਗੇ ਜੀ।
ਕਿੰਨੇ
ਆਪਣੇ ਆਪ ਸਾਰੇ
ਸਿਆਲੀ ਸਾਹਿਬ ਬੜੇ
ਕਿੰਨੇ ਘੁਟਾਲਿਆਂ
ਅਸਤੀਫਾ ਦੇ ਦੇਣਗੇ।
ਬੜੇ ਸਾਰੇ
ਦਾ ਉਹਨਾਂ
ਐਵੇਂ ਨਾ ਕਹੀਏ ਕਿ ਆਪਾਂ
ਸਤਿਕਾਰਯੋਗ ਹੋ
ਨੇ ਉਹਦੇ ਵਿੱਚ ਜ਼ਿਕਰ
ਜਿਹੜਾ
ਤੁਸੀਂ, ਥੋੜਾ ਜਿਹਾ ਥੋੜਾ ਜਿਹਾ
ਕੀਤਾ,
ਨੈਤਿਕਤਾ ਦੇ ਆਧਾਰ
ਠਰਮਾ
ਕੋਈ ਇੱਕ
ਤੇ ਕੋਈ ਇੱਕ
ਰੱਖ ਲਿਓ,
ਘੁਟਾਲੇ ਦਾ ਜ਼ਿਕਰ ਨਹੀਂ ਉਹਨਾਂ ਨੇ ਉਹਦੇ ਵਿੱਚ
ਮੁਲਾਜ਼ਮ ਜਿਹੜਾ ਵਾ ਉਹ
ਗੱਲ ਨਹੀਂ ਸਮਝ
ਕੀਤਾ।
ਧੋਖਾ ਕਰ ਜੇ ਜਾਂ ਘਪਲਾ ਕਰ ਜੇ, ਉਹਦੀ ਜ਼ਿੰਮੇਵਾਰੀ ਆਪਾਂ ਸ਼੍ਰੋਮਣੀ ਕਮੇਟੀ ਪ੍ਰਧਾਨ।
ਆਏਗੀ ਸਰ, ਮੈਂ ਇਸ ਕਰਕੇ ਰਿਕੁਐਸਟ ਕਰ ਰਿਹਾ, ਥੋੜਾ ਜਿਹਾ ਵੇਟ ਕਰ ਲਿਓ, ਗੱਲ ਤਾਂ ਹੀ ਲੋਕਾਂ ਨੂੰ ਸਮਝ ਆਏਗੀ ਜੇ ਆਪਾਂ ਇੱਕ ਇੱਕ ਬੋਲਾਂਗੇ
ਹੁਣ ਸਰਕਾਰ ਦੇ ਵਿੱਚ ਤੁਸੀਂ ਇੱਕ ਮਿੰਟ ਗੱਲ ਸੁਣੋ ਤਲਵੰਡੀ ਸਾਹਿਬ, ਸਰਕਾਰ ਦੇ ਵਿੱਚ ਹਜ਼ਾਰਾਂ ਵੀਹ ਘਪਲੇ ਹੁੰਦੇ ਆ, ਰੋਜ਼ ਉੱਥੇ ਸੀਐਮ ਅਸਤੀਫਾ ਦਿੰਦਾ, ਸੀਐਮ ਤੇ ਰੋਜ਼ ਪਰਚਾ ਹੁੰਦਾ।
ਜੀ। ਹੂੰ
ਐਵੇਂ ਨਾ ਕਰੀਏ, ਐਸਜੀਪੀਸੀ ਪ੍ਰਧਾਨ ਇਹ ਬਹੁਤ ਵੱਡੀ
ਮੇਰੀ ਗੱਲ ਸੁਣੋ ਭਾਈ ਸਾਹਿਬ ਜੀ, ਭਾਈ ਸਾਹਿਬ ਜੀ,
ਠੀਕ ਹੈ ਸਿਆਲੀ ਸਾਹਿਬ, ਡਾਕਟਰ
ਸ਼ਖਸੀਅਤ ਆ, ਇਹ ਇੱਕ ਕਿਸੇ
ਸਿਆਲੀ
ਸਾਹਿਬ ਦੋਵੇਂ ਦੋਵੇਂ
ਮੁਲਾਜ਼ਮ ਤੇ ਜਿਹੜਾ
ਸਾਹਿਬ,
ਵੇਟ ਕਰਿਓ ਸਰ, ਦੋਵੇਂ ਵੇਟ ਕਰਿਓ, ਮੇਰੀ ਰਿਕੁਐਸਟ ਹੈ।
ਉਹ ਉਹਦੀ ਗਲਤੀ ਤੇ ਉਹਦਾ ਉਹਦੇ ਉਹਦੇ
ਸਿਆਲੀ ਸਾਹਿਬ, ਸਿਆਲੀ
ਚਰਚਾ ਇਸ ਤਰੀਕੇ ਨਾਲ ਅੱਗੇ ਨਹੀਂ ਵੱਧ
ਕੰਮ ਕੀਤੇ ਤੇ
ਸਾਹਿਬ ਮੇਰੀ ਗੱਲ ਸੁਣੋ,
ਪਾਏਗੀ, ਬਾਕੀ ਮਹਿਮਾਨ ਵੇਟ ਕਰ ਰਹੇ ਨੇ।
ਆਪਾਂ ਪ੍ਰਧਾਨ ਦਾ ਅਸਤੀਫਾ ਮੰਗ ਲੈਂਦੇ ਆ।
ਸਿਆਲੀ ਸਾਹਿਬ ਗੱਲ ਸੁਣੋ, ਤੁਸੀਂ ਪੰਜਾਬ ਸਰਕਾਰ ਦੇ ਕੰਮਾਂ ਕਾਜਾਂ ਨਾਲ ਸਿੱਖਾਂ ਦੀ ਜਿਹੜੀ ਚੁਣੀ ਹੋਈ ਨੁਮਾਇੰਦਾ ਜਥੇਬੰਦੀ ਉਹਦੀ ਤੁਲਨਾ ਨਾ ਕਰੋ।
ਗੱਲ ਇਹ ਹੈ ਕਿ ਜ਼ਿੰਮੇਵਾਰੀ ਕਿਸ ਦੀ ਹੈ, ਜ਼ਿੰਮੇਵਾਰੀ ਕਿਸ ਦੀ ਨਾ ਹੋਵੇ ਜੀ।
ਦੇਖੋ, ਇਹ ਵੀ ਪ੍ਰਬੰਧ
ਠੀਕ ਹੈ,
ਉਹਦੇ ਵਿੱਚ ਤੇ
ਜਿਹੜੇ ਨੇ ਉਹ ਤੁਹਾਡੇ ਮੇਰੇ ਵਰਗੇ
ਠੀਕ
ਹਜ਼ਾਰਾਂ ਧਰਮਾਂ ਦੇ ਲੋਕ
ਸਿੱਖ ਨੇ।
ਹੈ, ਥੋੜਾ ਜਿਹਾ ਵੇਟ ਕਰਿਓ
ਉੱਥੇ
ਕੰਮ ਕਰਦੇ ਆ।
ਸਰ, ਥੋੜਾ ਜਿਹਾ ਵੇਟ ਕਰਿਓ।
ਐਸਜੀਪੀ ਚਾਲੀ ਹਜ਼ਾਰ ਮੁਲਾਜ਼ਮ ਉਹ ਸਿੱਖ ਹੀ ਨੇ।
ਤਲਵੰਡੀ ਜੀ ਇੱਕ ਇੱਕ ਸੈਕਿੰਡ ਸਰ, ਇੱਕ ਸੈਕਿੰਡ, ਆਪਾਂ ਚਰਚਾ ਨੂੰ ਥੋੜਾ ਜਿਹਾ ਅੱਗੇ ਵਧਾਈਏ।
ਹੁਣ ਕੋਈ ਕਿਸੇ ਬੰਦੇ ਦਾ ਕੋਈ ਆਪ ਉਹ ਨਿੱਜੀ ਕੋਈ ਇਹੋ ਜਿਹਾ ਘਪਲਾ ਕਰ ਜੇ, ਉਹਦੇ ਲਈ ਜ਼ਿੰਮੇਵਾਰੀ ਐਸਜੀਪੀਸੀ ਪ੍ਰਧਾਨ ਦੀ ਥੋੜ੍ਹੇ ਬਣ ਜਾਂਦੀ ਹੈ।
ਡਾਕਟਰ ਸਾਹਿਬ ਔਰ ਸਿਆਲੀ ਸਾਹਿਬ, ਮੇਰੀ ਮੇਰੀ ਰਿਕੁਐਸਟ ਹੈ, ਲੋਕਾਂ ਤੱਕ ਗੱਲ ਤਾਂ ਹੀ ਪਹੁੰਚ ਪਾਏਗੀ ਜੇ ਆਪਾਂ ਸਾਰੇ ਬੋਲਾਂਗੇ ਤਾਂ ਨਹੀਂ ਪਹੁੰਚੇਗੀ, ਇੱਕ ਇੱਕ ਕਰਕੇ ਗੱਲ ਰੱਖਾਂਗੇ ਤਾਂ ਹੀ ਪਹੁੰਚ ਪਾਏਗੀ।
ਸਿਆਲੀ ਸਾਹਿਬ ਗੱਲ ਇਹ ਆ ਕਿ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੈਨੂੰ ਲੱਗਦਾ ਕਿ ਉਹਨਾਂ ਨੂੰ ਜਿਵੇਂ ਉਹ ਨਿੱਕੇ ਨਿੱਕੇ ਕੰਮਾਂ ਦੇ ਵਿੱਚ ਇੰਟਰਸਟ ਲੈ ਰਹੇ ਨੇ, ਉਹਨਾਂ ਨੂੰ ਤੁਰੰਤ ਇਸ ਕੰਮ ਦੇ ਵਿੱਚ ਜਿਹੜਾ ਵਾ ਉਹ ਇੰਟਰਸਟ ਲੈ ਕੇ ਜਿਹੜਾ ਵਾ ਇਹ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰਨਾ ਚਾਹੀਦਾ।
ਡਾਕਟਰ ਸਾਹਿਬ ਔਰ ਸਿਆਲੀ ਸਾਹਿਬ ਥੋੜਾ ਜਿਹਾ ਵੇਟ ਕਰ ਲਿਓ। ਤਲਵੰਡੀ ਜੀ, ਤਲਵੰਡੀ ਦਾ ਰੁਖ ਕਰਨਾ। ਤਲਵੰਡੀ, ਇਹ ਤਾਂ ਮਾਮਲਾ ਘੁੰਮ ਗਿਆ ਅੱਜ ਦੀ ਡਿਬੇਟ ਦੇ ਵਿੱਚ। ਤਲਵੰਡੀ ਜੀ ਅੱਜ ਦੀ ਰੇਟ 'ਚ ਜੀ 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 ਠੀਕ ਹੈ ਡਾਕਟਰ ਸਾਹਿਬ, ਤੁਹਾਡੀ ਗੱਲ ਆ ਗਈ, ਥੋੜਾ ਜਿਹਾ ਵੇਟ ਕਰਿਓ ਸਰ। ਤਲਵੰਡੀ ਜੀ, ਇਹ ਤਾਂ ਪੂਰਾ ਮਾਮਲਾ ਹੀ ਘੁੰਮ ਗਿਆ, ਇਹ ਕਹਿ ਰਹੇ ਨੇ ਕਿ ਨਹੀਂ ਕੋਈ ਐਕਸ਼ਨ ਨਹੀਂ ਹੋਇਆ। ਤੁਹਾਡੇ ਕੋਲ ਹੈ ਕੋਈ ਜਾਣਕਾਰੀ, ਹੋਇਆ ਐਕਸ਼ਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌਰਵ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਸੀ, ਜਿਹਦਾ ਗਠਨ ਕੋਈ ਰੀਅਲ ਸਟੇਟ ਦੀਆਂ ਪੌਂਜ਼ੀ ਡੀਲਸ ਕਰਨ ਨੂੰ ਜਾਂ ਰੀਅਲ ਸਟੇਟ ਦਾ ਕੋਈ ਮੁਨਾਫਾ ਖੱਟਣ ਨੂੰ ਨਹੀਂ ਸੀ, ਕੋਈ ਕਾਰੋਬਾਰ ਕਰਨ ਨੂੰ ਨਹੀਂ ਸੀ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਪ੍ਰਬੰਧਕ ਕਮੇਟੀ ਦਾ ਮਕਸਦ ਗੁਰੂ ਸਾਹਿਬ ਦੇ ਫਲਸਫੇ ਨੂੰ ਦੁਨੀਆ ਭਰ ਤੱਕ ਪਹੁੰਚਾਉਣਾ, ਇਤਿਹਾਸਕ ਗੁਰੂ ਸਥਾਨਾਂ ਦੇ ਦੇਖਭਾਲ ਕਰਨ ਦਾ ਤੇ ਸਿੱਖੀ ਦਾ ਜੋ ਫਲਸਫਾ ਹੈ, ਮਾਨਸ ਕੀ ਜਾਤ ਸਭੇ ਏਕੇ ਪਛਾਨਬੋ ਦੇ ਪਹਿਰੇ ਤੇ ਦੇ ਨਾਰੇ ਤੇ ਪਹਿਰਾ ਦੇਣਾ, ਗੁਰੂ ਸਾਹਿਬ ਦੇ ਹੁਕਮ ਤੇ ਪਹਿਰਾ ਦੇਣਾ।
ਜੀ, ਹੂੰ ਠੀਕ ਹੈ।
ਪਰ ਇਹ ਬੜੀ ਅਫਸੋਸ ਨਾਲ, ਕਿਉਂਕਿ ਸਾਡੀਆਂ ਵੀ ਕਈ ਪੀੜ੍ਹੀਆਂ ਤੇ ਕਈ ਸਿਰ ਲੱਗੇ ਨੇ ਸੰਸਥਾ ਨੂੰ ਬਣਾਉਣ, ਖੂਨ ਦੇ ਹੰਝੂ ਰੋਣ ਦਾ ਜੀ ਕਰਦਾ ਹੈ ਕਿ ਇਸ ਸੰਸਥਾ ਦਾ ਅੱਜ ਕੀ ਹਸ਼ਰ ਹੋ ਗਿਆ।
ਹੂੰ
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਰਹੀ।
ਹੂੰ
ਗੌਰਵ ਜੀ, ਮੈਂ ਬੜੀ ਜ਼ਿੰਮੇਵਾਰੀ ਨਾਲ ਬਿਆਨ ਦੇ ਰਿਹਾ, ਮੇਰੀ ਗੱਲ ਗੌਰ ਨਾਲ ਸੁਣਿਓ। ਇਹ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ, ਇਹ ਹੁਣ ਭਗੌੜਾ ਦਲ ਪ੍ਰਬੰਧਕ ਕਮੇਟੀ ਬਣ ਗਈ ਹੈ।
ਹੂੰ
ਤੇ ਇਹ ਗੱਲ ਮੈਂ ਨਹੀਂ ਕਹਿ ਰਿਹਾ,
ਬਿਲਕੁਲ ਆਪਣਾ ਬਿਆਨ ਬਿਲਕੁਲ ਇਹੋ ਜਿਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਇਹੋ ਜਿਹੇ ਆਪਾਂ ਵਰਡ ਯੂਜ਼ ਕਰਦੇ ਹਾਂ, ਆਪਾਂ ਸਿੱਖ ਹੀ ਨਹੀਂ ਹੈਗੇ।
ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਧੰਨ
ਆਪਾਂ ਇਹੋ ਜਿਹੀ ਡਿਬੇਟ ਕਰਨ ਦਾ ਕੀ ਫਾਇਦਾ ਜਿੱਥੇ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਾਂ ਜਿਹੜਾ
ਕਾਕਾ ਜੀ, ਇੱਕ ਮਿੰਟ ਮੇਰੀ ਗੱਲ ਸੁਣਿਓ ਕਾਕਾ ਜੀ, ਇੱਕ ਮਿੰਟ।
ਨਹੀਂ ਜੀ, ਇਸ ਤਰ੍ਹਾਂ ਨਾ ਕਰੀਏ। ਆਪਾਂ ਏਡੀ ਵੱਡੀ ਸੰਸਥਾ ਆ, ਉਹ ਵੱਖਰੀ ਗੱਲ ਹੈ, ਕੋਈ ਪੋਲੀਟੀਕਲ ਤੁਸੀਂ ਗੱਲ ਕਰਨੀ ਆ ਉਹ ਹੋਰ ਆਪਣੀ ਉਹ ਗੱਲ ਰੱਖ ਲਿਓ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹੋ ਜਿਹੇ
ਕਾਕਾ ਜੀ, ਜੇ ਆਪਾਂ ਇਸ ਗੱਲ ਤੇ ਆਉਣਾ ਨਾ ਤਾਂ ਇਆਲੀ ਸਾਹਿਬ, ਇਹ ਅੱਛਾ,
ਹੂੰ
ਐਲੀਗੇਸ਼ਨਸ ਜਿਹੜੇ ਲਾਉਣੇ, ਏਡੀ ਵੱਡੀ ਸੰਸਥਾ ਜਿਹੜੀ ਆਪ ਹੀ ਤੁਸੀਂ ਕਹਿ ਰਹੇ ਹੋ
ਜੇ ਆਪਾਂ ਇਸ ਗੱਲ ਤੇ ਆਉਣਾ, ਇਆਲੀ ਸਾਹਿਬ,
ਠੀਕ ਹੈ, ਚਲੋ ਸਿਆਲੀ ਸਾਹਿਬ ਇੱਕ ਵਾਰੀ ਗੱਲ ਰੱਖ ਲੈਣ ਦਿਓ।
ਕਿ ਖੂਨ ਦੇ ਕੇ ਬਣਾਈ ਆ, ਸੌ ਸਾਲ ਪਹਿਲੋਂ ਇੰਨੀ ਵੱਡੀ ਕੁਰਬਾਨੀ ਤੋਂ ਬਾਅਦ ਬਣਾਈ ਆ, ਪਰ ਆਪਾਂ ਉਹਨੂੰ ਇਹੋ ਜਿਹਾ ਇਹੋ ਜਿਹਾ ਲਫ਼ਜ਼ ਨਾ ਯੂਜ਼ ਕਰੀਏ।
ਨਹੀਂ ਤਲਵੰਡੀ ਸਾਹਿਬ ਜੀ, ਨਹੀਂ ਮੈਂ ਮੈਂ ਤੁਹਾਡੇ ਤੋਂ ਮੈਂ ਤੁਹਾਡੇ ਤੋਂ ਲਵਾਂਗਾ ਰਿਐਕਸ਼ਨ। ਸਿਆਲੀ ਥੋੜਾ ਵੇਟ ਕਰਿਓ, ਸਾਰਿਆਂ ਦੇ ਵਿੱਚ ਬੋਲੋਗੇ ਨਹੀਂ ਗੱਲ ਕੰਪਲੀਟ ਹੋ ਪਾਏਗੀ। ਮੈਂ ਤੁਹਾਡੀ ਗੱਲ ਨੂੰ ਸਮਝ ਰਿਹਾ। ਤਲਵੰਡੀ ਜੀ, ਤੁਸੀਂ ਤੁਸੀਂ ਐਸਜੀਪੀਸੀ ਨੂੰ ਨਿਸ਼ਾਨੇ ਤੇ ਲੈ ਰਹੇ ਹੋ।
ਇਆਲੀ ਸਾਹਿਬ, ਤੁਹਾਡੇ ਕੋਲ ਐਸਜੀਪੀਸੀ ਦੇ ਵਿੱਚ ਕਿਹੜਾ ਹੁੰਦਾ ਜੀ?
ਤਲਵੰਡੀ ਜੀ, ਤੁਸੀਂ ਐਸਜੀਪੀਸੀ ਨੂੰ ਲੈ ਰਹੇ ਹੋ, ਉੱਥੇ ਦੇ ਪ੍ਰਬੰਧਕਾਂ ਦੇ ਉੱਤੇ ਸਵਾਲ ਚੁੱਕਿਆ ਜਾ ਸਕਦਾ ਨਾ।
ਇੱਕ ਮਿੰਟ, ਮੈਂ ਸਿਆਲੀ ਸਾਹਿਬ ਤੋਂ ਪੁੱਛਣਾ, ਇਹਨਾਂ ਕੋਲ।